ਇਸੇ ਤਰ੍ਹਾਂ ਅੱਜ ਇਨਸਾਨ ਦੂਜਿਆਂ ਨੂੰ ਦੋਸ਼ ਦਿੰਦਾ ਹੈ, ਉਹਦੀ ਵਜ੍ਹਾ ਨਾਲ ਮੈਨੂੰ ਕਾਮਯਾਬੀ ਨਹੀਂ ਮਿਲੀ, ਉਹਦੀ ਵਜ੍ਹਾ ਨਾਲ ਮੈਨੂੰ ਖੁਸ਼ੀ ਨਹੀਂ ਮਿਲੀ, ਉਹਦੀ ਵਜ੍ਹਾ ਨਾਲ ਮੇਰੇ ਜੀਵਨ 'ਚ ਦੁੱਖ ਹੈ। ਕਿਸੇ ਦੀ ਵਜ੍ਹਾ ਨਾਲ ਦੁੱਖ ਨਹੀਂ ਹੁੰਦੇ। ਜਦ ਵੀ ਇਨਸਾਨ ਦੁਖੀ ਹੁੰਦਾ ਤਾਂ ਆਪਣੇ ਆਪਣੇ ਆਪਣੀ ਵਜ੍ਹਾ ਨਾਲ ਦੁਖੀ ਹੁੰਦਾ, ਆਪਣੇ ਕਰਮਾਂ ਦੀ ਵਜ੍ਹਾ ਨਾਲ ਦੁਖੀ ਹੁੰਦਾ ਹੈ, ਆਪਣੀ ਸੋਚ, ਆਪਣੇ ਵਿਚਾਰਾਂ ਦੀ ਵਜ੍ਹਾ ਨਾਲ ਦੁਖੀ ਹੁੰਦਾ ਇਨਸਾਨ। ਕੋਈ ਕਿਸੇ ਨੂੰ ਦੁਖੀ ਨਹੀਂ ਕਰ ਸਕਦਾ, ਇਹ ਸਮਝ ਲੈਣਾ ਸਾਰਿਆਂ ਨੇ। ਅਸੀਂ ਕਈ ਵਾਰ ਮਿਸਾਲ ਦੇਈਦੀ ਹੈ ਕਿ ਇੱਕ ਇਨਸਾਨ ਕਹਿੰਦਾ ਜੀ ਮੈਨੂੰ ਇਹਨਾਂ ਦੁਖੀ ਕੀਤਾ, ਗਾਲੀ ਦਿੱਤੀ ਤਾਂ ਮੈਂ ਦੁਖੀ ਹੋਇਆ। ਅਸੀਂ ਕਹਿੰਦੇ ਉਹੀ ਬੰਦਾ ਅਗਰ ਮਹਾਤਮਾ ਬੁੱਧ ਨੂੰ ਗਾਲੀ ਦੇਵੇ, ਕਿਸੇ ਫਕੀਰ ਨੂੰ ਗਾਲੀ ਦੇਵੇ, ਉਹ ਦੁਖੀ ਹੋ ਜਾਣਗੇ। ਇਹਦਾ ਮਤਲਬ ਗਾਲੀ 'ਚ ਅਸਰ ਨਹੀਂ ਹੈ। ਅਗਰ ਗਾਲੀ 'ਚ ਅਸਰ ਹੁੰਦਾ ਤਾਂ ਫਕੀਰਾਂ ਨੂੰ ਵੀ ਦੁੱਖ ਹੁੰਦਾ, ਪਰ ਤੂੰ ਦੁਖੀ ਹੋ ਰਿਹਾ ਹੈ ਕਿਉਂਕਿ ਕਿਤੇ ਨਾ ਕਿਤੇ ਤੂੰ ਅੰਦਰ ਈਗੋ, ਹੰਕਾਰ ਲੈ ਕੇ, ਤੂੰ ਅੰਦਰ ਕ੍ਰੋਧ ਲੈ ਕੇ, ਕਿਉਂਕਿ ਜਿੱਥੇ ਤੇਰੇ ਅੰਦਰ ਬੁਰਾਈ ਹੈ ਅਗਰ ਉੱਥੇ ਕੋਈ ਛੇੜੇਗਾ ਤਾਂ ਜਦੋਂ ਬੁਰਾਈ ਬਾਹਰ ਆਣੀ ਹੈ ਤਾਂ ਫਿਰ ਇਹ ਦੋਸ਼ ਉਹਦਾ ਨਹੀਂ, ਇਹਦਾ ਮਤਲਬ। ਸੋ ਦੂਸਰੇ ਪਾਸੇ ਇਹ ਵੀ ਗੱਲ ਸਮਝ ਲਈਏ ਕਿ ਅੱਜ ਬੰਦਾ ਕਹਿੰਦਾ ਮੈਨੂੰ ਉਹਦੀ ਵਜ੍ਹਾ ਨਾਲ ਕਾਮਯਾਬੀ ਨਹੀਂ ਮਿਲਦੀ, ਉਹਦੀ ਵਜ੍ਹਾ ਨਾਲ ਖੁਸ਼ੀ ਨਹੀਂ ਮਿਲਦੀ, ਤਾਂ ਕੋਈ ਤੁਹਾਨੂੰ ਖੁਸ਼ੀ ਤੋਂ ਰੋਕ ਨਹੀਂ ਸਕਦਾ ਅਗਰ ਤੁਹਾਡੇ ਵਿਚਾਰ ਅੰਦਰ ਅੱਛੇ ਹੋਣ, ਅਗਰ ਤੁਹਾਡੇ ਕਰਮ, ਅਗਰ ਤੁਹਾਡਾ ਖੁਦ ਦਾ ਦਿਲ ਸਾਫ਼ ਹੋਵੇ, ਨੀਅਤ ਅੱਛੀ ਹੋਵੇ, ਤਾਂ ਫਿਰ ਕੋਈ ਤੁਹਾਨੂੰ ਅੱਗੇ ਵਧਣ ਤੋਂ ਰੋਕ। ਇਹ ਤਾਂ ਦੇਖੋ ਦੁਨੀਆ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਗੁਰੂਆਂ ਰਹਿਬਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪੀਰਾਂ ਫਕੀਰਾਂ ਨੂੰ ਰੋਕਣ ਦੀ ਕੋਸ਼ਿਸ਼, ਰੱਬ ਦੇ ਪਿਆਰਿਆਂ ਨੂੰ ਰੋਕਣ ਦੀ ਕੋਸ਼ਿਸ਼, ਪਰ ਜਿਹਨਾਂ ਨੂੰ ਪਤਾ ਸੀ ਨਾ, ਅੰਦਰ ਸੱਚਾਈ ਸੀ, ਜਿਨ੍ਹਾਂ ਦੇ ਅੰਦਰ ਵਿਸ਼ਵਾਸ ਸੀ, ਯਕੀਨ ਸੀ, ਉਹ ਭਰੋਸੇ ਨਾਲ ਆਪਣਾ ਕਰਮ ਕਰਦੇ ਗਏ। ਉਹ ਜਿਹੜੇ ਰੋਕਣ ਵਾਲੇ ਸੀ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ, ਤਾਂ ਜਿਨ੍ਹਾਂ ਨੇ ਆਪਣੇ ਰੱਬ ਤੇ ਵਿਸ਼ਵਾਸ ਕਰਕੇ ਅੱਗੇ ਵਧਦੇ ਰਹੇ, ਅੱਜ ਦੁਨੀਆ ਤੇ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ। ਸੋਚ ਕੇ ਦੇਖੋ ਜ਼ਰਾ, ਤੁਹਾਡੇ ਕਰਮ ਅੱਛੇ ਹੋਣੇ ਚਾਹੀਦੇ, ਫਿਰ ਫਿਕਰ ਨਹੀਂ ਹੋਣੀ ਚਾਹੀਦੀ ਦੁਨੀਆ ਤੇ ਕਿਹੜਾ ਕੀ ਬੋਲ ਰਿਹਾ ਹੈ, ਕਿਹੜਾ ਕੀ ਕਰ ਰਿਹਾ ਹੈ, ਕਿਹੜਾ ਕੀ ਕਹਿ ਰਿਹਾ ਹੈ। ਇਸ ਲਈ ਆਪਣੇ ਜੁੱਤੇ ਵਿੱਚ ਕੀਲ ਦਾ ਮਤਲਬ ਕੀ ਹੈ ਕਿ ਆਪਣੇ ਅੰਦਰ ਦੀ ਬੁਰਾਈ ਨੂੰ ਹੀ ਨਿਕਾਲ। ਇਹ ਤੇਰੇ ਅੰਦਰ ਦੇ ਬੁਰੇ ਵਿਚਾਰ ਹੀ ਤੇਰੇ ਚੁੱਭ ਰਹੇ ਹੈ, ਤੇਰੇ ਅੰਦਰਲੀਆਂ ਬੁਰੀਆਂ ਸੋਚਾਂ ਹੀ ਤੈਨੂੰ ਤੰਗ ਕਰ ਰਹੀਆਂ, ਤੇਰੀਆਂ ਬੁਰੀਆਂ ਆਦਤਾਂ ਹੀ ਤੈਨੂੰ ਪਰੇਸ਼ਾਨ ਕਰ ਰਹੀਆਂ ਹੈ। ਇਸ ਕਰਕੇ ਜੇ ਤੂੰ ਆਪਣੇ ਜੀਵਨ 'ਚ ਸ਼ਾਂਤੀ ਚਾਹੁੰਦਾ ਹੈ ਤਾਂ ਬੁਰੀਆਂ ਆਦਤਾਂ ਦੀ ਕਿੱਲ ਨੂੰ ਆਪਣੇ ਜੀਵਨ 'ਚੋਂ ਕੱਢ ਦੇ। ਇਹ ਬੁਰੀਆਂ ਆਦਤਾਂ ਦੇ ਕੰਡੇ ਆਪਣੇ ਜੀਵਨ 'ਚੋਂ, ਇਹ ਬੁਰੀਆਂ ਸੋਚਾਂ ਦੇ ਕੰਡੇ ਆਪਣੇ ਜੀਵਨ 'ਚੋਂ, ਕਿਉਂਕਿ ਕੰਡੇ ਜਿਹੜੇ ਅੰਦਰ ਹੈ ਨਾ ਉਹੀ ਦੁਖੀ ਕਰਦੇ ਹੈ। ਇਹ ਫਿਰ ਕਵਾਂਗੇ, ਇਹ ਲਈ ਚੈੱਕ ਕਰ ਲੈਣਾ ਥੋੜਾ ਜਿਹਾ। ਤਾਂ ਹੀ ਇੱਥੇ ਕਿਹਾ ਹੈ ਕਿ ਅਗਰ ਦੁੱਖ ਮੇ ਜੀਵਨ ਜਾਤ ਹੈ ਮਨ ਵਿਸ਼ਿਓਂ ਸੇ ਮੋੜ। ਆਪਣੀ ਜ਼ਿੰਦਗੀ ਨੂੰ ਦੇਖੀਏ, ਇਹ ਜ਼ਿੰਦਗੀ ਇੱਕ ਵਾਰ ਮਿਲੀ ਤਾਂ ਦੁੱਖ 'ਤੇ ਜਾ ਰਹੀ ਹੈ, ਤਕਲੀਫਾਂ 'ਤੇ ਜਾ ਰਹੀ ਹੈ, ਪਰੇਸ਼ਾਨੀਆਂ 'ਚ ਜਾ ਰਹੀ ਹੈ। ਹੁਣ ਇਹ ਜ਼ਿੰਦਗੀ ਦੁੱਖਾਂ 'ਚ ਜਾ ਰਹੀ ਹੈ, ਪਰੇਸ਼ਾਨੀਆਂ 'ਚ ਜਾ ਰਹੀ ਹੈ, ਤਾਂ ਇਸ ਲਈ ਨਹੀਂ ਰੱਬ ਨੇ ਸਾਨੂੰ ਜ਼ਿੰਦਗੀ ਦਿੱਤੀ ਕਿ ਦੁੱਖਾਂ ਪਰੇਸ਼ਾਨੀਆਂ ਚਲੀ ਜਾਵੇ, ਬਲਕਿ ਜ਼ਿੰਦਗੀ ਇਸ ਲਈ ਮਿਲੀ ਤਾਂ ਕਿ ਅਸੀਂ ਜੀਵਨ ਦਾ ਪੂਰਾ ਆਨੰਦ। ਪਰ ਇਹ ਆਨੰਦ ਉਦੋਂ ਹੀ ਲਵਾਂਗੇ ਅਸੀਂ ਜਦੋਂ ਮਨ ਨੂੰ ਵਿਸ਼ਿਆਂ ਵੱਲੋਂ ਮੋੜ ਕੇ ਆਪਣੇ ਮਨ ਨੂੰ ਹਰੀ ਦੇ ਨਾਲ।
ਉਸ ਪ੍ਰਮਾਤਮਾ ਪ੍ਰਭੂ ਦੇ ਨਾਲ, ਅੱਛਾਈ ਦੇ ਨਾਲ, ਨੇਕੀ ਦੇ ਨਾਲ ਜੋੜਾਂਗੇ। ਸਮਝਣਾ ਜ਼ਰਾ। ਤਾਂ ਹੀ ਇੱਥੇ ਗੁਰੂ ਰਹਿਬਰ ਇਹ ਗੱਲ ਦੱਸਦੇ ਹੈ ਕਿ ਜੀਵਨ 'ਚ ਜੇ ਖੁਸ਼ੀਆਂ ਚਾਹੀਦੀਆਂ ਹੈ, ਜੀਵਨ 'ਚ ਜੇ ਆਨੰਦ ਚਾਹੀਦਾ, ਤਾਂ ਸੁੱਖਾਂ ਦੇ ਦਾਤੇ ਨਾਲ ਜੁੜ ਕੇ ਹੀ ਸਾਨੂੰ ਸੁੱਖ, ਸੁੱਖਾਂ ਦੇ ਦਾਤੇ ਨਾਲ ਜੁੜ ਕੇ ਹੀ ਸਾਡਾ ਜੀਵਨ ਵਧੇਗਾ। ਸਮਝਦੇ ਹੋ ਕਿ ਨਹੀਂ? ਇਸੇ ਲਈ ਤਾਂ ਮੈਂ ਇੱਥੇ ਦੱਸਣਾ ਚਾਹਾਂਗੇ, ਸਾਈਂ ਬੁੱਲੇ ਸ਼ਾਹ ਨੇ ਦੇਖੋ ਕਿੰਨੀ ਪਿਆਰੀ ਗੱਲ ਕਹੀ ਹੈ। ਬੁੱਲੇ ਸ਼ਾਹ ਦਾ ਕਲਾਮ ਯਾਦ ਆ ਗਿਆ ਕਿ ਬੁੱਲੇ ਸ਼ਾਹ ਕਹਿੰਦੇ ਆ, "पांच तत्व को जोड़ के उसने मूरत खूब बनाई।" ਇਹ ਕਿਹੜੀ ਮੂਰਤ ਦੀ ਗੱਲ ਹੋ ਰਹੀ ਹੈ? ਬੁੱਲੇ ਸ਼ਾਹ ਦਾ ਕਲਾਮ ਹੈ, ਜਵਾਬ ਤੁਸੀਂ ਦੇਣਾ, ਕਿਹੜੀ ਮੂਰਤ ਬਣਾਈ ਰੱਬ ਨੇ? ਇਨਸਾਨ ਦੀ ਮੂਰਤ ਬਣਾਈ, ਕਿਉਂਕਿ ਪੰਜ ਤੱਤ ਨੂੰ ਜੋੜ ਕੇ ਉਹ ਪ੍ਰਮਾਤਮਾ ਨੇ ਇਨਸਾਨ ਨੂੰ ਬਣਾਇਆ। ਬੁੱਲੇ ਸ਼ਾਹ ਕਹਿੰਦੇ, "पांच तत्व तत्व को जोड़ के उसने मूरत खूब बनाई, उसके भीतर वो खुद बैठा, उसकी कुल खुदाई।" ਬੜੀ ਪਿਆਰੀ ਗੱਲ ਕਹੀ ਬੁੱਲੇ ਸ਼ਾਹ ਨੇ। ਉਹ ਕਹਿੰਦੇ, ਆਪਣੇ ਆਪ ਨੂੰ ਦੇਖ, ਕਦੀ ਸ਼ੀਸ਼ੇ ਮੂਹਰੇ ਖੜ ਕੇ ਦੇਖ, ਆਪਣੀਆਂ ਸ਼ਕਲਾਂ ਹੀ ਨਾ ਦੇਖ, ਆਪਣੇ ਨੈਣ ਨਕਸ਼ੇ ਹੀ ਨਾ ਦੇਖ ਕਿ ਮੇਰਾ ਨੱਕ ਇਦਾਂ, ਮੇਰੀ ਅੱਖ ਇਦਾਂ, ਮੇਰੇ ਵਾਲ ਇਦਾਂ। ਯਾਨੀ ਆਪਣਾ ਫੇਸ ਹੀ ਦੇਖਦਾ ਜਾਂ ਆਪਣੇ ਕੱਪੜਿਆਂ ਨੂੰ ਹੀ ਬੰਦਾ ਦੇਖਦਾ ਹੈ। ਸ਼ੀਸ਼ੇ ਮੂਹਰੇ ਖੜ ਕੇ ਕੱਪੜੇ ਕਿੱਦਾਂ ਦੇ ਲੱਗਦੇ ਆ, ਰੰਗ ਕਿੱਦਾਂ ਦਾ ਲੱਗਦਾ ਹੈ, ਆਹ ਰੰਗ ਜੱਚਦਾ ਹੈ ਜਾਂ ਨਹੀਂ ਜੱਚਦਾ, ਆਹ ਮੇਰੇ ਸਿਰ ਤੇ ਵਾਲਾਂ ਦਾ ਸਟਾਈਲ ਅੱਛਾ ਲੱਗਦਾ ਹੈ, ਨਹੀਂ, ਬਦਲਾਂ, ਚੇਂਜ ਕਰਾਂ, ਕਿਉਂਕਿ ਬਹੁਤ ਕੁਝ ਕਰਦਾ ਬੰਦਾ ਸ਼ੀਸ਼ੇ ਮੂਹਰੇ। ਕਦੀ ਆਪਣੇ ਵਾਲ ਇਦਾਂ ਪਾਏਗਾ, ਕਦੀ ਆਪਣੇ ਆਪ ਨੂੰ ਇਦਾਂ ਸੈੱਟ ਕਰੇਗਾ, ਕਦੀ ਉਦਾਂ ਸੈੱਟ ਕਰੇਗਾ। ਤਾਂ ਸੁਕਰਾਤ ਜਿੱਦਾਂ ਕਹਿੰਦੇ ਹੁੰਦੇ ਸੀ, ਉਹ ਕਹਿੰਦੇ, "आईने में सिर्फ अपनी अपना चेहरा मत देखो।" ਇਹ ਸੁਕਰਾਤ ਦੀ ਲਾਈਨ ਹੈ। ਕਹਿੰਦੇ, "आईने में सिर्फ अपना चेहरा मत देखो, बल्कि चेहरा बनाने वाला जो भगवान है, उसे भी देखने की कोशिश करो।" ਕਿਉਂਕਿ ਉਹ ਵੀ ਤੁਹਾਡੇ, ਕਿੱਥੇ ਹੈ ਉਹ? ਪਰ ਅੱਜ ਬੰਦਾ ਆਈਨੇ ਦੇ ਵਿੱਚ ਆਪਣਾ ਚਿਹਰਾ ਹੀ ਦੇਖਦਾ ਹੈ, ਕਦੀ ਉਹਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕਰਦਾ ਜਿਹਨੇ ਚਿਹਰਾ, ਕਿਉਂਕਿ ਕੋਈ ਵੀ ਚੀਜ਼ ਆਪਣੇ ਆਪ ਆਪਣੇ ਆਪ ਬਣਦੀ ਹੈ? ਜਿੱਦਾਂ ਅਸੀਂ ਕਈ ਵਾਰ ਦੱਸੀਦਾ ਨਾ, ਮਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੇਰੇ ਗਰਭ ਵਿੱਚ ਲੜਕਾ ਹੈ ਜਾਂ ਲੜਕੀ ਹੈ, ਉਹਦੇ ਨੈਣ ਨਕਸ਼ ਕਿੱਦਾਂ ਦੇ ਹੋਣੇ, ਉਹਦੇ ਸਿਰ ਤੇ ਵਾਲ ਹੋਣੇ ਆ ਜਾਂ ਨਹੀਂ, ਉਹਦੀਆਂ ਅੱਖਾਂ ਦਾ ਰੰਗ ਕਿਹੜਾ ਹੋਣਾ ਹੈ, ਉਹਦਾ ਨੱਕ ਕਿੱਦਾਂ ਦਾ ਹੋਣਾ ਹੈ, ਉਹਦੇ ਕੰਨ ਕਿੱਦਾਂ ਦੇ ਹੋਣੇ ਹੈ। ਮਾਂ ਨੂੰ ਵੀ ਇਹਦਾ ਮਤਲਬ ਬਣ ਮਾਂ ਦੇ ਅੰਦਰ ਰਿਹਾ ਹੈ, ਪਰ ਮਾਂ ਨੂੰ ਖੁਦ ਨਹੀਂ ਪਤਾ ਕੀ ਬਣ ਰਿਹਾ, ਕਿਉਂਕਿ ਬਣਾਉਣ ਵਾਲਾ ਕੋਈ ਬਣਾਉਣ ਵਾਲਾ ਤਾਂ ਉਹ ਦਾਤਾ ਹੈ, ਜਿਹੜਾ ਪੰਜਾਂ ਤੱਤਾਂ ਨੂੰ ਇਕੱਠਾ ਕਰਕੇ। ਔਰ ਇਹ ਵੀ ਬੜੀ ਹੈਰਾਨੀ ਦੀ ਗੱਲ ਹੈ, ਇਹ ਪੰਜ ਤੱਤ ਰੱਬ ਨੇ ਜੋੜੇ, ਅਗਰ ਗੌਰ ਕੀਤੀ ਜਾਵੇ, ਇਹ ਪੰਜੀ ਤੱਤ ਇੱਕ ਦੂਜੇ ਦੇ ਦੁਸ਼ਮਣ ਹੈ। ਹੁਣ ਤੁਸੀਂ ਕਹਿਣਾ ਜੀ ਕਿੱਦਾਂ? ਅੱਛਾ, ਅੱਗ ਦਾ ਪਾਣੀ ਦਾ ਵੈਰ ਹੁੰਦਾ ਕਿ ਨਹੀਂ?
ਪਾਣੀ ਅੱਗ ਨੂੰ ਬੁਝਾ ਦਿੰਦਾ ਤਾਂ ਅੱਗ ਪਾਣੀ ਨੂੰ ਸਾੜ ਕੇ, ਯਾਨੀ ਸਾੜ ਕੇ ਉਹਨੂੰ ਭਾਫ ਬਣਾ ਦਿੰਦੀ ਹੈ। ਕਿਉਂਕਿ ਇਹਦਾ ਤਵੇ ਉੱਪਰ ਨਾ ਪਾਣੀ ਸੁੱਟੋ, ਥੱਲੇ ਉਹ ਗਰ- ਅੱਗ ਬਲਦੀ ਹੈ, ਤਵਾ ਗਰਮ ਹੋਵੇ ਤਾਂ ਕਿੱਦਾਂ ਪਾਣੀ ਫੁਰ ਕਰਕੇ ਭਾਫ ਬਣ ਕੇ ਉੱਡ ਜਾਂਦਾ ਹੈ। ਹੁਣ ਦੇਖਿਆ ਜਾਵੇ, ਕਹਿੰਦੇ ਪਾਣੀ ਮਿੱਟੀ ਨੂੰ ਘੋਲ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਪਾਣੀ ਮਿੱਟੀ ਨੂੰ ਘੋਲਦਾ ਹੈ ਔਰ ਪਾਣੀ ਨੂੰ ਅੱਗ ਸੁਕਾ ਦਿੰਦੀ ਹੈ ਔਰ ਅੱਗ ਨੂੰ ਹਵਾ ਉਡਾ ਦਿੰਦੀ ਹੈ ਔਰ ਹਵਾ ਨੂੰ ਆਕਾਸ਼ ਖਾ ਲੈਂਦਾ ਹੈ। ਤਾਂ ਹੀ ਤਾਂ ਆਕਾਸ਼ ਵਿੱਚ ਆਕਸੀਜਨ, ਕਿਉਂਕਿ ਜਿੰਨਾ ਇਨਸਾਨ ਉਚਾਈ ਤੇ ਜਾਂਦਾ, ਆਕਸੀਜਨ ਘਟਣੀ ਸ਼ੁਰੂ। ਤਾਂ ਹੀ ਕੋਈ ਚੰਦਰਮੇ ਤੇ ਜਾਵੇ ਜਾਂ ਤੁਸੀਂ ਦੇਖਦੇ ਹੋ ਕਿ ਰਾਕਟ 'ਚ ਬਹਿ ਕੇ ਜਦੋਂ ਸਾਇੰਟਿਸਟ ਉੱਪਰ ਜਾਂਦੇ ਨਾ, ਆਕਸੀਜਨ, ਫਿਲਮਾਂ 'ਚ ਤੁਸੀਂ ਦੇਖਿਆ ਹੀ ਹੋਣਾ ਹੈ ਕਿੱਦਾਂ ਹੈਲਮਟ ਲਾਏ ਹੁੰਦੇ ਉਹਨਾਂ ਨੇ, ਆਕਸੀਜਨ ਸਿਲੰਡਰ ਨਾਲ ਹੁੰਦੇ ਆ, ਕਿਉਂਕਿ ਪਤਾ ਉੱਥੇ ਹ- ਹਵਾ। ਹੁਣ ਇਹ ਪੰਜੇ ਹੀ ਤੱਤ ਇੱਕ ਦੂਜੇ ਨੂੰ ਖਾਣ ਵਾਲੇ ਆ। ਪਰ ਦੇਖੋ ਰੱਬ ਦੀ ਕੁਦਰਤ, ਜਿਹੜੇ ਪੰਜੇ ਹੀ ਤੱਤ ਇੱਕ ਦੂਜੇ ਨੂੰ ਖਾਣ ਵਾਲੇ, ਇੱਕ ਦੂਜੇ ਨੂੰ ਮਿਟਾਉਣ ਵਾਲੇ ਐ, ਉਹ ਰੱਬ ਦੀ ਰਹਿਮਤ ਨਾਲ, ਰੱਬ ਦੀ ਕਿਰਪਾ ਨਾਲ। ਜਰਾ ਹੁਣ ਗੌਰ ਕਰਨਾ, ਕਿਸੇ ਨੇ ਸਵਾਲ ਕੀਤਾ ਫਕੀਰਾਂ ਨੂੰ ਕਿ ਰੱਬ ਨੇ ਪੰਜਾਂ ਤੱਤਾਂ ਨੂੰ ਕਿੱਦਾਂ ਜੋੜ ਦਿੱਤਾ? ਇਹ ਤਾਂ ਇੱਕ ਦੂਜੇ ਦੇ ਦੁਸ਼ਮਣ ਹੈ, ਇੱਕ ਦੂਜੇ ਦੇ ਬੈਰੀ ਹੈ, ਇਹਨਾਂ ਨੂੰ ਕਿੱਦਾਂ ਜੋੜ ਦਿੱਤਾ? ਤਾਂ ਫਕੀਰ ਕਹਿੰਦੇ, ਓਏ ਪੰਜ ਤੱਤ ਇੱਕ ਦੂਜੇ ਦੇ ਬੈਰੀ ਹੈ, ਪਰ ਇਹਨਾਂ ਬੈਰੀਆਂ ਨੂੰ ਜੋੜਨ ਵਾਲੀ ਸਭ ਤੋਂ ਬੜੀ ਉਹਦੀ ਰਹਿਮਤ ਹੈ, ਜਿਹੜੀ ਵੈਰੀਆਂ ਨੂੰ ਵੀ ਜੋੜ ਦਿੰਦੀ ਹੈ। ਇੱਥੋਂ ਕੀ ਪਤਾ ਲੱਗਦਾ? ਉਹਦੀ ਰਹਿਮਤ ਸਭ ਤੋਂ ਵੱਡੀ ਹੈ, ਉਹ ਅਸੰਭਵ ਨੂੰ ਹੀ ਸੰਭਵ ਕਰ। ਜਿਹੜੇ ਅੱਜ ਬੰਦਾ ਕਹਿੰਦਾ ਮੇਰੀ ਉਹਨਾਂ ਨਹੀਂ ਬਣ ਸਕਦੀ, ਮੇਰੀ ਇਹਨਾਂ ਨਹੀਂ ਬਣਦੀ, ਮੈਨੂੰ ਇੱਥੇ ਕਾਮਯਾਬੀ ਨਹੀਂ ਮਿਲਦੀ, ਮੈਨੂੰ ਉੱਥੇ ਕਾਮਯਾਬੀ ਨਹੀਂ ਮਿਲਦੀ, ਤਾਂ ਉੱਥੇ ਬੰਦੇ ਨੂੰ ਰੱਬ ਦੀ ਰਹਿਮਤ ਤੇ ਯਕੀਨ ਕਰਨਾ ਚਾਹੀਦਾ ਹੈ ਕਿ ਸਭ ਤੋਂ ਬੜੀ ਰੱਬ ਦੀ ਰਹਿਮਤ ਹੈ। ਅਗਰ ਉਹਦੀ ਰਹਿਮਤ ਮੇਰੇ ਨਾਲ ਹੈ ਤਾਂ ਸੰਭਵ ਵੀ ਸੰਭਵ, ਨਾ ਮੁਮਕਿਨ ਵੀ ਮੁਮਕਿਨ। ਜਿੱਥੇ ਨਹੀਂ ਕਾਮਯਾਬੀ ਮਿਲਣ ਵਾਲੀ, ਉੱਥੇ ਵੀ ਕਾਮਯਾਬੀ। ਜਿਹੜਾ ਦੁੱਖ ਨਹੀਂ ਦੂਰ ਹੋਣ ਵਾਲਾ, ਉਹ ਵੀ ਦੁੱਖ ਦੂਰ, ਕਿਉਂਕਿ ਉਹਦੀ ਰਹਿਮਤ ਜੋ ਚਾਹੇ ਸੋ ਕਰ ਸਕਦੀ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਹਿੰਦੇ ਆ ਕਿ ਪੰਜਾਂ ਤੱਤਾਂ ਨੂੰ ਜੋੜਿਆ ਉਸਦੀ ਰਹਿਮਤ ਨੇ, ਪੰਜਾਂ ਤੱਤਾਂ ਨੂੰ ਇਕੱਠੇ ਕਰ ਦਿੱਤਾ ਉਹਦੀ ਸ਼ਕਤੀ ਨੇ, ਉਹਦੀ ਰਹਿਮਤ ਨੇ। ਨਹੀਂ ਤਾਂ ਇਹ ਪੰਜੇ ਹੀ ਤੱਤ, ਤਾਂ ਹੀ ਤਾਂ ਉਹਦੀ ਸ਼ਕਤੀ ਕਿਹੜੀ ਆ? ਕਿਉਂਕਿ ਜਦ ਤੱਕ ਆਤਮਾ ਸਰੀਰ ਦੇ ਅੰਦਰ ਹੈ, ਇਹ ਪੰਜ ਤੱਤ ਮਿਲ ਕੇ ਆਪਣਾ ਕੰਮ, ਤਾਂ ਜਿੱਦਾਂ ਹੀ ਆਤਮਾ ਸਰੀਰ ਚੋਂ ਨਿਕਲਦੀ ਹੈ ਨਾ, ਇਹ ਪੰਜੇ ਤੱਤ ਇੱਕ ਦੂਜੇ ਨਾਲ ਘੁਲਣਾ ਸ਼ੁਰੂ ਹੋ ਜਾਂਦੇ ਆ। ਤਾਂ ਹੀ ਤਾਂ ਬੋਡੀ ਸੜਨੀ ਸ਼ੁਰੂ ਹੋ ਜਾਂਦੀ ਹੈ, ਸਰੀਰ ਚੋਂ ਦੁਰਗੰਧ ਆਣੀ ਸ਼ੁਰੂ ਹੋ ਜਾਂਦੀ ਹੈ। ਜਰਾ ਸੋਚ ਕੇ ਦੇਖੋ, ਇੱਕ ਜੀਂਦਾ ਜਾਗਦਾ ਇਨਸਾਨ ਸੌ ਸਾਲ ਵੀ ਦੁਨੀਆ ਤੇ ਘੁੰਮਦਾ ਫਿਰਦਾ ਰਵੇ ਤਾਂ ਉਹ ਸਰੀਰ ਸੜੇਗਾ ਨਹੀਂ, ਗਲੇਗਾ ਨਹੀਂ। ਪਰ ਇੱਕ ਮੁਰਦੇ ਨੂੰ ਚਾਰ ਦਿਨ ਬਿਨਾਂ ਬਰਫ਼ ਤੋਂ, ਬਿਨਾਂ ਫਰੀਜ਼ਰ ਤੋਂ ਰੱਖ ਦਿਓ, ਨਾਲ ਹੀ ਦੁਰਗੰਧ ਮਾਰਨੀ ਸ਼ੁਰੂ, ਕਿਉਂਕਿ ਪੰਜੇ ਤੱਤ ਘੁਲਣਸ਼ੀਲ, ਇੱਕ ਦੂਜੇ ਨੂੰ ਖਾਣ ਲੱਗੇ। ਔਰ ਜਦੋਂ ਇੱਕ ਦੂਜੇ ਨਾਲ ਉਹ ਆਪਣਾ ਬੈਰ ਕੱਢ ਰਹੇ ਹੈ ਤਾਂ ਬੋਡੀ ਦਾ ਹਾਲ ਬੁਰਾ।
ਅੰਦਰ ਕੀੜੇ ਪੈ ਜਾਣੇ, ਅੰਦਰ ਕਿੰਨਾ ਕੁਝ ਹੋ ਜਾਣਾ। ਇਹਦਾ ਮਤਲਬ ਜਦ ਤੱਕ ਆਤਮਾ ਰੂਪੀ ਰਹਿਮਤ ਅੰਦਰ ਹੈ ਰੱਬ ਦੀ, ਉਦੋਂ ਤੱਕ ਸਭ ਚੱਲ ਰਿਹਾ ਠੀਕ ਠਾਕ। ਤਾਂ ਜਦੋਂ ਆਤਮਾ ਰੂਪੀ ਰਹਿਮਤ ਨਿਕਲ ਗਈ, ਤਾਂ ਫਿਰ ਇਹੀ ਤੱਤ ਸਰੀਰ ਨੂੰ ਗਲਣਾ ਸ਼ੁਰੂ ਕਰ ਦਿੰਦੇ ਆ। ਸਮਝਦੇ ਹੋ? ਕਿਉਂਕਿ ਅੱਗ ਪਾਣੀ ਆਪਣਾ ਵੈਰ ਕਰਨ ਲੱਗ ਜਾਂਦਾ ਨਹੀਂ, ਉਹ ਪੰਜੇ ਤੱਤ ਫਿਰ ਆਪਣਾ ਕਰਮ ਕਰਨਾ ਸ਼ੁਰੂ ਕਰ ਦਿੰਦੇ। ਇਨਸਾਨ ਦਾ ਜਿਹੜਾ ਸਰੀਰ ਹੈ, ਇਨਸਾਨ ਦੀ ਦੇਹੀ ਹੈ, ਉਹ ਖਰਾਬ ਹੋਣੀ ਸ਼ੁਰੂ। ਇੱਥੋਂ ਪਤਾ ਲੱਗਦਾ ਉਹਦੀ ਰਹਿਮਤ ਕਿੱਦਾਂ ਸੰਭਾਲਦੀ ਹੈ। ਉਹ ਜ਼ਰਾ ਸੋਚ ਕੇ ਦੇਖੋ, ਜਿੱਦਾਂ ਦੱਸਿਆ ਕਿ ਮੁਰਦੇ ਨੂੰ ਚਾਰ ਦਿਨ ਰੱਖੋ, ਉਹਦਾ ਸਰੀਰ ਦੁਰਗੰਧ ਮਾਰਨੀ ਸ਼ੁਰੂ ਕਰ ਦਿੰਦਾ ਹੈ, ਔਰ ਉਹ ਮੁਰਦਾ ਅਗਰ ਸੌ ਸਾਲ ਜੀਂਦਾ ਰਹਿੰਦਾ ਹੈ ਤਾਂ ਉਹਨੂੰ ਕੁਝ ਨਹੀਂ ਹੁੰਦਾ, ਕਿਉਂਕਿ ਉਹਦੀ ਰਹਿਮਤ ਉਹਨੂੰ ਸੰਭਾਲਦੀ ਹੈ ਕਿ ਨਹੀਂ? ਤਾਂ ਫਿਰ ਉਹਦੀ ਰਹਿਮਤ ਤੇ ਸਾਨੂੰ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ, ਇੰਨਾ ਯਕੀਨ ਹੋਣਾ ਚਾਹੀਦਾ ਹੈ ਕਿ ਜਿਹੜੀ ਰਹਿਮਤ ਹਰ ਪਲ ਸਾਨੂੰ ਸੰਭਾਲ ਰਹੀ ਹੈ, ਫਿਰ ਉਹਦੇ ਹੁੰਦਿਆਂ ਸਾਨੂੰ ਕੋਈ ਫਿਕਰ ਵੀ। ਤਾਂ ਹੀ ਤਾਂ ਗੁਰੂ ਰਹਿਬਰ ਕਹਿੰਦੇ ਨਾ, ਤੂੰ ਮੇਰਾ ਰਾਖਾ। ਉਹ ਕਹਿੰਦੇ ਯਕੀਨ ਰੱਖੋ, ਤੇਰੀ ਰੱਖਿਆ ਕਰਨ ਵਾਲਾ ਤੇਰਾ ਸਾਈਂ, ਤੇਰਾ ਮਾਲਿਕ, ਤੇਰਾ ਪ੍ਰਮਾਤਮਾ, ਤੇਰਾ ਪ੍ਰਭੂ ਤੇਰੇ। ਘਬਰਾ ਕਿਉਂ ਜਾਂਦਾ ਹੈ? ਮਾੜੀ ਮਾੜੀ ਗੱਲ ਤੇ ਟੈਨਸ਼ਨ ਕਿਉਂ ਲੈਣੀ, ਚਿੰਤਾ ਕਿਉਂ ਕਰਨੀ? ਇਸ ਲਈ ਬੁੱਲੇ ਸ਼ਾਹ ਨੇ ਬੜੀ ਪਿਆਰੀ ਗੱਲ ਕਹੀ। ਬੁੱਲੇ ਸ਼ਾਹ ਕਹਿੰਦੇ, पांच तत्व को जोड़ के उसने मूरत खूब, ਕਹਿੰਦੇ ਬੜੀ ਸੁੰਦਰ ਮੂਰਤ ਬਣਾ ਦਿੱਤੀ ਉਸ ਪ੍ਰਮਾਤਮਾ ਨੇ, ਉਸ ਪ੍ਰਭੂ ਨੇ, ਉਸ ਖੁਦਾ ਨੇ ਪੰਜਾਂ ਤੱਤਾਂ ਨੂੰ ਜੋੜ ਕੇ ਬੜੀ ਸੁੰਦਰ ਮੂਰਤ ਬਣਾਈ। ਤਾਂ ਹੀ ਤਾਂ ਅਸੀਂ ਫਿਰ ਕਵਾਂਗੇ ਕਿ ਜਦੋਂ ਸ਼ੀਸ਼ੇ ਮੂਹਰੇ ਖੜਦੇ ਹੋ ਨਾ, ਜਿੱਦਾਂ ਸੁਕਰਾਤ ਨੇ ਕਿਹਾ ਕਿ शीशे के सामने खड़े होकर सिर्फ अपनी सूरत मत देखो, इस सूरत को बनाने वाले उस भगवान को भी देखने की कोशिश करो। ਯਾਨੀ ਸ਼ੀਸ਼ੇ ਮੂਹਰੇ ਖੜ ਕੇ ਦੇਖਿਆ ਕਰੋ ਕਿ ਮੈਨੂੰ ਬਣਾਉਣ ਵਾਲੀ ਸ਼ਕਤੀ ਕਿਤੇ ਬਾਹਰ ਨਹੀਂ ਹੈ, ਮੇਰੇ। ਤੇ ਜੇ ਬਣਾਉਣ ਵਾਲੀ ਸ਼ਕਤੀ ਮੇਰੇ ਅੰਦਰ ਹੈ, ਤਾਂ ਫਿਰ ਮੈਨੂੰ ਫਿਕਰ ਕਰਨ ਦੀ ਜ਼ਰੂਰਤ ਕੀ ਹੈ? ਮੈਨੂੰ ਕਰਮ ਕਰਨ ਦੀ ਜ਼ਰੂਰਤ ਹੈ, ਫਿਕਰ ਕਰਨ ਦੀ ਜ਼ਰੂਰਤ। ਅਗਰ ਜੀਵਨ ਦੇ ਵਿੱਚ ਕੋਈ ਬੁਰਾ ਵਕਤ ਆਂਦਾ ਹੈ ਤਾਂ ਫਿਕਰ ਨਹੀਂ ਕਰਨੀ, ਆਪਣੇ ਰੱਬ ਤੇ ਯਕੀਨ ਰੱਖ ਕੇ ਕਰਮ ਕਰਨਾ ਹੈ। ਸਮਝ ਆ ਰਹੀ ਕਿ ਨਹੀਂ? ਕਿਉਂ ਕਰਮ ਦਾ ਮਤਲਬ ਕੀ ਹੈ? ਅਗਰ ਕੋਈ ਚੀਜ਼ ਵਿਗੜ ਗਈ, ਹੁਣ ਉੱਥੇ ਫਿਕਰ ਕਰਾਂਗੇ ਤਾਂ ਫਿਕਰ ਕਰਨ ਨਾਲ ਵਿਗੜੀ ਚੀਜ਼ ਠੀਕ। ਰੱਬ ਦੇ ਵਿਸ਼ਵਾਸ ਨਾਲ ਕਰਮ ਕਰੀਏ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਜੋ ਵਿਗੜਿਆ ਠੀਕ ਵੀ ਹੋ ਸਕਦਾ ਹੈ। ਮਿਹਨਤ ਮੈਂ ਕਰਨੀ ਹੈ, ਰਹਿਮਤ ਮੇਰੇ। ਪਰ ਕਰਮ ਕਰਨ ਨਾਲ ਵਿਗੜੀਆਂ ਗੱਲਾਂ ਬਣਨੀਆਂ ਸ਼ੁਰੂ, ਵਿਗੜੀ ਚੀਜ਼ ਬਣਨੀ ਸ਼ੁਰੂ। ਹੁਣ ਫਰਜ਼ ਕਰੋ ਘਰ ਦੀ ਦੀਵਾਰ ਗਿਰ ਗਈ, ਬੈਠ ਕੇ ਰੋਣਾ ਸ਼ੁਰੂ ਕਰ ਦਈਏ, ਹਾਏ ਗਿਰ ਗਈ, ਕੀ ਬਣੇਗਾ, ਕੋਈ ਚੋਰ ਨਾ ਆ ਜਾਵੇ, ਕੋਈ ਇਦਾਂ ਨਾ ਹੋ ਜਾਵੇ, ਬਰਸਾਤ ਆ ਗਈ, ਕੀ ਬਣੇਗਾ, ਘਰ 'ਚ ਪਾਣੀ ਆ ਜਾਏਗਾ। ਬਸ ਆਹੀ ਗੱਲਾਂ ਟੈਨਸ਼ਨ ਲੈ ਕੇ ਰੋਈ ਜਾਈਏ, ਰੋਈ ਜਾਈਏ। ਉਹ ਭਾਈ ਇਹਦੇ ਨਾਲ ਦੀਵਾਰ ਦੁਬਾਰਾ, ਬਲਕਿ ਹੁਣ ਜਦੋਂ ਗਿਰ ਗਈ ਹੈ ਕੋਈ ਗੱਲ ਨਹੀਂ, ਦੀਵਾਰਾਂ ਦਾ ਕੰਮ ਗਿਰਨਾ ਹੀ ਹੁੰਦਾ, ਕਿਉਂਕਿ ਜਿਹੜੀ ਚੀਜ਼ ਬਣੀ ਹੈ ਢਹਿਣੀ ਵੀ ਹੈ, ਜਿਹੜੀ ਚੀਜ਼ ਬਣੀ ਹੈ ਢਹਿਣੀ ਵੀ ਹੈ, ਗਿਰ ਸਕਦੀ ਹੈ ਦੀਵਾਰ, ਨਾਰਮਲ ਗੱਲ ਹੈ। ਰੋਣ ਦੀ ਲੋੜ ਕੀ ਹੈ? ਮੇਰਾ ਮਾਲਿਕ ਮੇਰੇ ਨਾਲ ਹੈ, ਕਰਮ ਮੈਂ ਕਰਨਾ ਹੈ, ਤਾਂ ਮਾਲਕ ਦੀ ਰਹਿਮਤ ਨਾਲ ਇੰਨੀ ਮਜ਼ਬੂਤ ਦੀਵਾਰ ਖੜੀ ਕਰਾਂਗੇ ਦੁਬਾਰਾ ਗਿਰੇਗੀ ਨਹੀਂ।
ਹੁਣ ਜਿਹੜਾ ਇਨਸਾਨ ਇਹ ਸੋਚ ਕੇ ਐਕਸ਼ਨ ਲੈਂਦਾ ਹੈ, ਕਰਮ ਕਰਦਾ ਹੈ, ਤਾਂ ਫਿਰ ਦੇਖੋ ਦੀਵਾਰ ਵੀ ਬਣ ਗਈ, ਮਜ਼ਬੂਤ ਬਣੀ, ਤਾਂ ਫਿਕਰ ਵੀ ਕੋਈ ਨਹੀਂ। ਰੋ ਕੇ ਆਪਣੀ ਹਾਲਤ ਵੀ ਨਹੀਂ ਖਰਾਬ ਕੀਤੀ। ਰੋਣ ਵਾਲੇ ਆਪਣੀ ਹਾਲਤ ਨੂੰ ਜ਼ਿਆਦਾ ਬੱਤਰ, ਸੋਚ ਕੇ ਦੇਖੋ ਜ਼ਰਾ, ਆਪ ਸੋਚ ਕੇ ਦੇਖੋ, ਕੋਈ ਹਾਦਸਾ ਹੋ ਗਿਆ, ਕੋਈ ਸੱਟ ਚੋਟ ਲੱਗ ਗਈ, ਤਾਂ ਹੁਣ ਸੱਟ ਲੱਗ ਗਈ, ਚੋਟ ਲੱਗ ਗਈ, ਉਹ ਤਾਂ ਇੱਕ ਹਾਦਸਾ ਹੈ, ਪਰ ਉਹਨੂੰ ਸੱਟ ਬਾਰੇ ਸੋਚ ਸੋਚ ਕੇ ਰੋਈ ਜਾਈਏ, ਰੋਈ ਜਾਈਏ, ਰੋਈ ਜਾਈਏ, ਤੇ ਅਸੀਂ ਆਪਣੇ ਦੁੱਖ ਨੂੰ ਕਈ ਗੁਣਾ ਵਧਾ ਲੈਂਦੇ ਕਿ ਨਹੀਂ? ਉਹ ਭਾਈ ਲੱਗ ਗਈ ਹੈ, ਠੀਕ ਹੈ, ਉਹ ਥੋੜੀ ਦੇਰ ਦਾ ਰੋਣਾ ਤਾਂ ਠੀਕ ਹੈ ਕਿ ਹਾਏ ਦਰਦ ਹੁੰਦੀ ਹੈ, ਪਰ ਹੁਣ ਹੱਲ ਕਰ ਇਹਦਾ, ਹੁਣ ਇਹਦਾ ਹੱਲ ਕਰ, ਉਪਚਾਰ ਕਰ ਇਹਦਾ। ਬੈਠ ਕੇ ਇਹਦੇ ਬਾਰੇ ਨਾ ਸੋਚੀ ਜਾ, ਬਲਕਿ ਇਹ ਸੋਚ ਕੋਈ ਨਹੀਂ, ਸੱਟ ਲੱਗੀ ਹੈ ਤਾਂ ਰੱਬ ਮੇਰੇ ਨਾਲ ਹੈ, ਪਤਾ ਨਹੀਂ ਕਿਹੜਾ ਬੜਾ ਦੁੱਖ ਸੀ ਜਿਹੜਾ ਰੱਬ ਨੇ ਛੋਟੇ ਦੇ ਕੱਟਤਾ, ਹੁਣ ਹੱਲ ਕਰਾਂ ਮੈਂ ਇਹਦਾ। ਉਹ ਚੀਜ਼ ਸੋਚ ਜਿਹੜੀ ਤੈਨੂੰ ਸ਼ਾਂਤੀ ਦੇਵੇ, ਸਕੂਨ ਦੇਵੇ, ਖੁਸ਼ੀ ਦੇਵੇ। ਔਰ ਆਪਣੇ ਰੱਬ ਤੇ ਵਿਸ਼ਵਾਸ ਰੱਖੇਗਾ ਤਾਂ ਵਿਗੜੀ ਗੱਲ ਜਲਦੀ ਬਣ ਵੀ, ਜੇ ਸੱਟ ਲੱਗੀ ਹੈ ਤਾਂ ਠੀਕ ਵੀ, ਜੇ ਘਾਟਾ ਪਿਆ ਤਾਂ ਉਹ ਘਾਟਾ ਵਾਧੇ 'ਚ ਵੀ ਬਦਲ ਜਾਏਗਾ, ਕਿਉਂਕਿ ਵਿਸ਼ਵਾਸ ਰੱਖ ਆਪਣੇ ਮਾਲਿਕ ਤੇ। ਇਸ ਲਈ ਆਪਣੇ ਅੰਦਰ ਉਹਦੀ ਸ਼ਕਤੀ ਨੂੰ ਜਿੰਨਾ ਅਸੀਂ ਜਾਣਦੇ ਚਲੇ ਜਾਵਾਂਗੇ, ਜਿੰਨਾ ਸਮਝਦੇ ਚਲੇ ਜਾਵਾਂਗੇ, ਉਨੀ ਸਾਡੀ ਖੁਸ਼ੀ, ਸਾਡਾ ਆਨੰਦ, ਸਾਡੀ ਹਿੰਮਤ, ਸਾਡਾ ਹੌਸਲਾ ਵੱਧਦਾ। ਤਾਂ ਜਿੰਨਾ ਅਸੀਂ ਉਹਨੂੰ ਭੁੱਲ ਕੇ ਬੈਠਾਂਗੇ, ਫਿਰ ਤਾਂ ਫਿਕਰ ਹੀ ਕਰਾਂਗੇ ਮੇਰਾ ਬਣੇਗਾ ਕੀ, ਮੇਰਾ ਹੋਏਗਾ ਕੀ, ਉਹ ਵੀ ਸਾਥ ਛੱਡ ਗਿਆ, ਉਹ ਵੀ ਸਾਥ ਛੱਡ ਗਿਆ, ਉਹ ਵੀ ਨਹੀਂ ਪੁੱਛਦਾ, ਉਹ ਵੀ ਨਹੀਂ ਪੁੱਛਦਾ। ਇਹ ਗੱਲਾਂ ਸੋਚ ਸੋਚ ਕੇ ਦੁਖੀ, ਉਹ ਛੱਡੋ, ਨਹੀਂ ਕੋਈ ਪੁੱਛਦਾ ਕੋਈ ਗੱਲ ਨਹੀਂ, ਉਹ ਤਾਂ ਮੇਰੇ ਨਾਲ ਹੈ ਕਿ ਨਹੀਂ? ਅਗਰ ਮੇਰਾ ਮਾਲਿਕ ਮੇਰੇ ਨਾਲ ਹੈ, ਉਹਦਾ ਸਾਥ ਮੇਰੇ ਨਾਲ ਹੈ, ਉਹਦਾ ਹੱਥ ਮੇਰੇ ਸਿਰ ਤੇ ਹੈ, ਤਾਂ ਕੋਈ ਗੱਲ ਨਹੀਂ, ਕਿਉਂਕਿ ਦਾਤਾ ਉਹ ਹੈ, ਰਿਜ਼ਕ ਦੇਣਾ ਉਹਦੇ ਹੱਥ 'ਚ ਹੈ, ਖੁਸ਼ੀਆਂ ਦੇਣਾ। ਤਾਂ ਹੀ ਤਾਂ ਅਸੀਂ ਬਹੁਤ ਵਾਰ ਦੱਸੀਦਾ ਹੈ ਕਿ साथ जब से है तुम्हारा मिल गया, डूबते दिल को किनारा मिल गया, क्या जरूरत अब सहारों की मुझे, जब मुझे तेरा सहारा। तब से हर एक चीज प्यारी हो गई, तब से हर एक चीज प्यारी हो गई, जब से तेरा प्यार प्यारा मिल गया, मिल गया। क्या जरूरत अब सहारों की मुझे, जब मुझे तेरा सहारा। ਕਹਿੰਦੇ ਉਦੋਂ ਤੋਂ ਹਰ ਚੀਜ਼ ਹੀ ਚੰਗੀ ਲੱਗਣ ਲੱਗ ਗਈ ਜਦੋਂ ਦਾ ਤੇਰਾ ਪਿਆਰ ਮਿਲਿਆ, ਕਿਉਂਕਿ ਜਦੋਂ ਪਿਆਰ ਅੰਦਰ, ਤਾਂ ਹੀ ਤਾਂ ਦੇਖੋਗੇ ਅੰਦਰੋਂ ਪਿਆਰ ਪੈਦਾ ਹੁੰਦਾ ਨਾ, ਤਾਂ ਹਰ ਚੀਜ਼ ਸੋਹਣੀ ਲੱਗਦੀ ਹੈ। ਇਹ ਪ੍ਰੇਮੀਆਂ ਨੂੰ ਪੁੱਛੋ, ਜਦੋਂ ਪ੍ਰੇਮ ਹੁੰਦਾ ਤਾਂ ਹਰ ਚੀਜ਼ ਵਧੀਆ ਲੱਗਦੀ ਹੈ, ਹਰ ਮੌਸਮ ਵਧੀਆ ਲੱਗਦਾ ਹੈ। ਉਹ ਤਾਂ ਬਬੂਲ ਦੇ ਕੰਡਿਆਂ ਦੇ ਪੇੜ ਥੱਲੇ ਬਹਿ ਜਾਣਗੇ, ਉਹ ਵੀ ਸੋਹਣਾ ਲੱਗੇਗਾ। ਤਾਂ ਜਦੋਂ ਬੰਦਾ ਦੁਖੀ ਹੋਵੇ ਤਾਂ ਫਿਰ ਗੁਲਾਬ ਵੀ ਦੇ ਦੋ, ਉਹ ਵੀ ਚੰਗਾ ਨਹੀਂ ਲੱਗਣਾ, ਲੈ ਯਾਰ ਮੇਰੇ ਕਿਹੜੇ ਕੰਮ ਦਾ। ਸੋਚ ਕੇ ਦੇਖੋ ਜ਼ਰਾ, ਤਬ ਸੇ ਹਰ ਇੱਕ ਚੀਜ਼ ਪਿਆਰੀ ਹੋ ਗਈ, ਕਿ ਮੈਨੂੰ ਉਦੋਂ ਤੋਂ ਹਰ ਚੀਜ਼ ਪਿਆਰੀ ਲੱਗਣ ਲੱਗ ਗਈ। ਜਬ ਸੇ ਤੇਰਾ ਪਿਆਰ ਪਿਆਰਾ ਮਿਲ ਗਿਆ, ਕਿ ਜਦੋਂ ਮੈਨੂੰ ਆਪਣੇ ਮਾਲਿਕ ਦਾ ਪਿਆਰ ਮਿਲਿਆ ਹੈ ਤਾਂ ਮੈਨੂੰ ਉਹਦੀ ਬਣਾਈ ਹਰ ਚੀਜ਼ ਨਾਲ ਹੀ ਪਿਆਰ, ਕਿਉਂਕਿ ਹਰ ਚੀਜ਼ ਬਣਾਈ ਉਸਨੇ ਆ, ਫਿਰ ਤਾਂ ਮੇਰੇ ਵਾਸਤੇ ਕੋਈ ਬੁਰਾ ਕੋਈ ਮਾੜਾ, ਕਿਉਂਕਿ ਮੈਨੂੰ ਹਰ ਪਾਸੇ ਨਜ਼ਰ ਹੀ ਉਹਦਾ ਆਉਂਦਾ। ਹੁਣ ਆਪ ਸੋਚ ਕੇ ਦੇਖੋ, ਜਿਹਨੂੰ ਰੱਬ ਨਾਲ ਪਿਆਰ ਹੋ ਜਾਵੇ ਉਹਨੂੰ ਰੱਬ ਦੀ ਬਣਾਈ ਹਰ ਚੀਜ਼ ਨਾਲ।
ਪਿਆਰ ਹੋਏਗਾ ਕਿ ਨਹੀਂ? ਕਿਉਂਕਿ ਜਿਹਦੇ ਨਾਲ ਪਿਆਰ ਹੋਵੇ ਨਾ, ਉਹਦੀ ਹਰ ਚੀਜ਼ ਪਿਆਰੀ। ਤੇ ਬੰਦਾ ਕਹਿੰਦਾ ਇਹ ਵੀ ਚੀਜ਼ ਉਹਦੀ ਹੈ, ਇਹ ਵੀ ਮੈਨੂੰ ਪਿਆਰੀ। ਤੂੰ ਦੁੱਖ ਦੇ ਸੁੱਖ ਦੇ, ਦੁੱਖ ਵੀ ਤੇਰਾ ਸੁੱਖ ਵੀ ਤੇਰਾ, ਜੋ ਕੁਛ ਹੈ ਤੇਰਾ ਹੀ ਹੈ, ਮੈਨੂੰ ਹਰ ਚੀਜ਼ 'ਚ ਮਜ਼ਾ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਇਸ ਲਈ ਬੁੱਲੇ ਸ਼ਾਹ ਨੇ ਦੇਖੋ ਅਗਲੀਆਂ ਅਗਲੀਆਂ ਲਾਈਨਾਂ 'ਚ ਕਿੰਨੀ ਪਿਆਰੀ ਗੱਲ ਦੱਸੀ ਹੈ ਕਿ पांच तत्व को जोड़ के उसने मूरत खूब बनाई, उसके भीतर वो खुद बैठा उसकी कुल खुदाई। ਕਹਿੰਦੇ ਪੰਜਾਂ ਤੱਤਾਂ ਦਾ ਸਰੀਰ ਬਣਾਇਆ ਰੱਬ ਨੇ, ਇਹ ਜਿਸਮ ਬਣਾਇਆ ਰੱਬ ਨੇ, ਔਰ ਇਹ ਜਿਸਮ ਨੂੰ ਬਣਾ ਕੇ, ਇਹ ਬਾਡੀ ਨੂੰ ਬਣਾ ਕੇ ਫਿਰ ਰੱਬ ਆਪ ਹੀ ਇਹਦੇ ਅੰਦਰ ਆਪ ਹੀ ਬੈਠ ਗਿਆ, ਤਾਂ ਆਪਣੀ ਸਾਰੀ ਖੁਦਾਈ ਵੀ, ਖੁਦਾਈ ਕਹਿੰਦੇ ਆ ਕੁਦਰਤ, ਜਿੱਦਾਂ ਕਹਿੰਦੇ ਨਾ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ, ਬਸ ਕਹਿੰਦੇ ਉਹ ਸਭ ਕੁਝ ਉਹਦਾ ਜੋ ਵੀ ਇਸ ਬ੍ਰਹਿਮੰਡ ਅੰਦਰ ਹੈ, ਉਹ ਪਰਮਾਤਮਾ ਦਾ ਸਭ ਕੁਝ ਇਨਸਾਨ ਦੇ। ਔਰ ਸਭ ਤੋਂ ਬੜੀ ਗੱਲ ਹੈ ਆਪ ਵੀ ਉਹ ਇਨਸਾਨ ਦੇ। ਤਾਂ ਹੀ ਕਹਿੰਦੇ पांच तत्व को जोड़ के उसने मूरत खूब बनाई, जिसके भीतर वो खुद बैठा उसकी कुल खुदाई। ਫਸ ਕੇ ਜੱਗ ਦੇ ਲੋਭ ਮੋਹ ਵਿੱਚ ਤੂੰ ਰੱਬ ਦੀ ਸੁਰਤ ਭੁਲਾਈ, ਇਹ ਲਾਲਾਂ ਤੋਂ ਮਹਿੰਗੀ ਜ਼ਿੰਦਗੀ ਕੂੜ ਦੇ ਵਿੱਚ ਗਵਾਈ। ਉਹ ਰੱਬ ਤੇਰੇ ਅੰਦਰ ਵਸਦਾ ਉਸ ਦੀ ਸਮਝ ਨਾ ਪਾਈ, ਉਹ ਬੁੱਲਿਆ ਸਦਕੇ ਮੈਂ ਮੁਰਸ਼ਦ ਤੋਂ ਜਿਸਨੇ ਗੱਲ ਸਮਝਾਈ। ਦੇਖੋ ਬੁੱਲੇ ਸ਼ਾਹ ਨੇ ਕਿੱਡੀ ਪਿਆਰੀ ਗੱਲ ਕਹੀ। ਹੁਣ ਇੱਕ ਇੱਕ ਲਾਈਨ ਨੂੰ ਸਮਝ ਲਈਏ ਜ਼ਰਾ। ਬੁੱਲੇ ਸ਼ਾਹ ਕਹਿੰਦੇ ਐ ਕਿ ਫਸ ਕੇ ਜੱਗ ਦੇ ਲੋਭ ਮੋਹ ਵਿੱਚ ਤੂੰ ਉਸ ਦੀ ਸੁਰਤ, ਤੇਰੀ ਸੁਰਤੀ ਕਿਤੇ ਹੋਰ ਲੱਗੀ ਹੋਈ ਹੈ, ਤੂੰ ਦੁਨੀਆ ਦੇ ਲਾਲਚ 'ਚ ਪਿਆ ਹੈ, ਦੁਨੀਆ ਦੇ ਲੋਭ 'ਚ ਪਿਆ ਹੈ, ਦੁਨੀਆ ਦੇ ਮੋਹ 'ਚ ਪਿਆ ਹੈ, ਇਹ ਸੁਰਤੀ ਤੇਰੀ ਦੁਨੀਆ ਵੱਲ ਲੱਗੀ ਹੋਈ ਹੈ, ਵਿਸ਼ੇ ਵਿਕਾਰਾਂ ਵੱਲ ਲੱਗੀ ਹੋਈ ਹੈ। ਉਹ ਇਧਰੋਂ ਸੁਰਤੀ ਹਟਾ, ਅੰਦਰ ਰੱਬ ਵੱਲ ਜੋੜਨ ਦੀ ਕੋਸ਼ਿਸ਼ ਕਰ। ਕਿਉਂਕਿ ਜਿੱਦਾਂ ਦੱਸਿਆ ਨਾ, ਜਿਨ ਖੋਜਾ ਤਿਨ, ਕਿਉਂਕਿ ਕੁਦਰਤ ਨੇ ਰੱਖਿਆ ਕਿ ਤੂੰ ਜਿਹੜੀ ਚੀਜ਼ ਤਲਾਸ਼ ਕਰੇਗਾ ਨਾ, ਉਹ ਚੀਜ਼ ਤੈਨੂੰ ਮਿਲਣੀ ਵੀ। ਤਾਂ ਹੀ ਤਾਂ ਜਿਹੜਾ ਦੁਨੀਆ ਦੀ ਕਿਸੇ ਚੀਜ਼ ਨੂੰ ਲੱਭਣ ਤੁਰ ਪੈਂਦਾ ਨਾ, ਇਨਸਾਨ ਨੇ ਲੱਭਿਆ ਕਿ ਅਸੀਂ ਚੰਦਰਮੇ ਤੱਕ ਜਾਣਾ, ਕੋਈ ਸਾਧਨ ਮਿਲੇ, ਤਾਂ ਸਾਧਨ ਮਿਲ ਗਿਆ, ਪਹੁੰਚ ਗਈ, ਪਹੁੰਚ ਗਿਆ ਇਨਸਾਨ ਚੰਦਰਮੇ ਤੇ ਵੀ। ਕਿਉਂਕਿ ਇਨਸਾਨ ਜੋ ਵੀ ਸੋਚਦਾ ਹੈ, ਜੋ ਵੀ ਤਲਾਸ਼ ਕਰਦਾ ਹੈ, ਕੁਦਰਤ ਉਹਨੂੰ ਦਿੰਦੀ ਵੀ। ਬਸ ਇਹ ਤਾਂ ਸਾਡੇ ਤੇ ਹੀ ਲੱਭ ਕੀ ਰਹੇ ਹਾਂ, ਤਲਾਸ਼ ਕੀ ਕਰ ਰਹੇ ਹਾਂ ਅਸੀਂ, ਇਹ ਗੱਲ ਯਾਦ ਰੱਖਣਾ ਹਮੇਸ਼ਾ। ਤਾਂ ਹੀ ਤਾਂ ਜੀਸਸ ਕ੍ਰਾਈਸਟ ਨੇ ਕਿਹਾ, जो ढूंढेगा सो, जो द्वार खटखटाएगा उसके लिए उसके लिए खोल दिया। ਕਹਿੰਦੇ ਜਿਹੜਾ ਦਰਵਾਜ਼ਾ ਖੜਕਾਏਗਾ ਖੁੱਲੇਗਾ ਵੀ, ਜਿਹੜਾ ਤਲਾਸ਼ ਕਰੇਗਾ ਉਹਨੂੰ ਮਿਲੇਗਾ ਵੀ। ਇਹ ਤਾਂ ਹੁਣ ਤੇਰੇ ਤੇ, ਤੂੰ ਤਲਾਸ਼ ਕੀ ਕਰ ਰਿਹਾ ਹੈ?
ਸਮਝਦੇ ਹੋ ਕਿ ਨਹੀਂ? ਇਸ ਲਈ ਇੱਥੇ ਬੁੱਲੇ ਸ਼ਾਹ ਕੀ ਕਹਿੰਦੇ ਐ? ਉਹ ਰੱਬ ਤਾਂ ਤੇਰੇ ਅੰਦਰ ਹੀ ਹੈ, ਉਹ ਕੁਦਰਤ ਤਾਂ ਤੇਰੇ ਅੰਦਰ ਹੀ ਹੈ, ਪਰ ਤੂੰ ਦੁਨੀਆ ਦੇ ਲੋਭ ਲਾਲਚ ਵਿੱਚ ਫਸ ਕੇ ਆਪਣੀ ਸੁਰਤੀ ਇੰਨੀ ਦੁਨੀਆ ਵੱਲ ਲਾ ਦਿੱਤੀ ਕਿ ਆਪਣੇ ਰੱਬ ਨੂੰ ਭੁੱਲ ਕੇ ਫਸ ਕੇ ਜੱਗ ਦੇ ਲੋਭ ਮੋਹ ਵਿੱਚ ਜ- ਰੱਬ ਦੀ ਸੁਰਤ ਭੁਲਾਈ। ਹੁਣ।